ਪਰਸੋਂ ਚੌਥੇ ਤੁਸੀਂ ਇੱਕ ਵੀਡੀਓ ਪਾਈ ਸੀ ਕਿ ਜੀ ਇੱਕ ਬੂੰਦ ਮੈਂ ਜਾਣ ਨਹੀਂ ਦੇਊਂਗਾ। ਲੈ ਗਏ ਅਗਲੇ, ਕਰਤਾ ਬੀਬੀਐਮਬੀ ਨੇ ਫੈਸਲਾ। ਜਿਹੜੇ ਦਿੱਲੀਓਂ ਬੈਠੇ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਚਲਾ ਰਹੇ ਨੇ, ਤੁਹਾਡੇ ਆਕਾ, ਉਹ ਤਾਂ ਬੜੇ ਖੁਸ਼ ਨੇ। ਹੁਣ ਸਵਾਲ ਤਾਂ ਇਹ ਉੱਠਦਾ ਕਿ ਜਿਹਨੂੰ ਪੰਜਾਬ ਨੇ ਵੋਟਾਂ ਪਾਈਆਂ ਨੇ, ਮੁੱਖ ਮੰਤਰੀ ਭਗਵੰਤ ਮਾਨ, ਤੁਸੀਂ ਕੀ ਕਰਦੇ ਹੋ? ਹੁਣ ਆ ਗਿਆ ਕੁਰਬਾਨੀ ਦੇਣ ਦਾ ਸਮਾਂ। ਜਾਂ ਤਾਂ ਜਾ ਕੇ ਭਾਖੜਾ ਦੇ ਉੱਤੇ, ਡੈਮ ਦੇ ਉੱਤੇ ਪਾਣੀ ਰੋਕੋ। ਇਹ ਸੜਕਾਂ ਤੇ ਬਹਿ ਕੇ ਸਿਰਫ ਰਾਜਨੀਤੀ ਹੈ ਵੀ ਸੰਸਦ ਬਿਠਾ ਲੇ ਜੀ, ਅਸੀਂ ਆਪਦੇ ਐਮਐਲਏ ਬਿਠਾ ਲਏ ਜੀ, ਪੰਜਾਬੀਆਂ ਦੀ ਖੱਜਲ ਖੁਆਰੀ, ਪਾਣੀ ਐ ਤਾਂ ਰੁਕਣਾ ਨਹੀਂ ਸੜਕਾਂ ਤੇ ਬਹਿ ਕੇ। ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਦਿੱਲੀ ਜਾ ਕੇ ਵਿਰੋਧ ਜਤਾਓ, ਪ੍ਰਧਾਨ ਮੰਤਰੀ ਦੀ ਕੋਠੀ ਦਾ ਘਿਰਾਓ ਕਰੋ, ਦਿੱਲੀ ਦੇ ਮੰਤਰੀਆਂ ਦੀ ਕੋਠੀ ਦਾ ਘਿਰਾਓ ਕਰੋ, ਫਿਰ ਤਾਂ ਅਸੀਂ ਸਮਝੀਏ ਕਿ ਤੁਸੀਂ ਸੰਜੀਦਾ ਹੋ ਇਸ ਗੱਲਾਂ ਦੇ ਲਈ। ਸੋ ਇਲਜ਼ਾਮ ਬਹੁਤ ਵੱਡੇ ਲੱਗ ਚੁੱਕੇ ਨੇ, ਇਹ ਇਲਜ਼ਾਮਾਂ ਦਾ ਜਵਾਬ ਦੇਣਾ ਪੈਣਾ। ਪੰਜਾਬ ਦੇ ਪਾਣੀਆਂ ਦੀ ਲੁੱਟ ਦੇ ਵਿੱਚ ਜਿੱਥੇ ਕਾਂਗਰਸ ਜ਼ਿੰਮੇਵਾਰ ਸੀ, ਉੱਥੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡਾ ਵੀ ਇੱਕ ਵੱਡਾ ਉਹਦੇ 'ਚ ਯੋਗਦਾਨ ਪੈ ਗਿਆ ਔਰ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵੀ ਪੰਜਾਬ ਦੇ ਪਾਣੀਆਂ ਦੀ ਲੁੱਟ ਕਰਾਈ। ਇਸ ਗੱਲ ਦਾ ਜਵਾਬ ਹੁਣ ਖੜੇ ਹੋ ਕੇ ਪੰਜਾਬੀਆਂ ਨੂੰ ਦਿਓ, ਇਤਿਹਾਸ ਨੇ ਮਾਫ ਨਹੀਂ ਕਰਨਾ। ਪੰਜਾਬ ਦੀ ਲਾਈਫ ਲਾਈਨ ਹੈ ਪੰਜਾਬ ਦਾ ਪਾਣੀ, ਇੱਕ ਇੱਕ ਬੂੰਦ ਪੰਜਾਬੀਆਂ ਦੀ ਹੈ। ਇੱਕ ਬੂੰਦ ਵੀ ਜਦੋਂ ਲੁੱਟੀ ਜਾਊਗੀ ਤਾਂ ਜਿਹਦੀ ਸਰਕਾਰ ਦੇ ਵਿੱਚ ਲੁੱਟੀ ਜਾਊਗੀ, ਉਹਦਾ ਨਾਮ ਕਾਲੇ ਅੱਖਰਾਂ 'ਚ ਲਿਖਿਆ ਜਾਊ। ਔਰ ਤੁਹਾਡੀ ਸਰਕਾਰ ਦੇ ਵਿੱਚ ਅੱਜ ਹਜ਼ਾਰਾਂ ਕਿਊਸਿਕ ਪਾਣੀ ਲੁੱਟ ਕੇ ਹਰਿਆਣੇ ਨੂੰ ਜਾ ਰਿਹਾ ਹੈ। ਇਸ ਗੱਲ ਦੀ ਜਵਾਬਦੇਹੀ ਤੁਹਾਡੀ ਹੈ ਮਾਨ ਸਾਹਿਬ, ਤੁਹਾਡੀ ਸਰਕਾਰ ਦੀ ਹੈ। ਇਹ ਗੱਲ ਦਾ ਜਵਾਬ ਲੋਕਾਂ ਨੂੰ ਸਾਹਮਣੇ ਆ ਕੇ।